ਤੁਈ ਕ ਬਿਹਤ ਮੰ ਪਾਗੀ ਖਬਰ ਸਾਹਮਣੇ ਆਈ ਹੈ ਸਰਕਾਰੀ ਹਸਪਤਾਲ ਦੇ ਵਿੱਚ ਇੱਕ ਬੱਚੇ ਦੀ ਮੌਤ ਹੋ ਜਾਂਦੀ ਹੈ ਦੱਸਦੀ ਹੈ ਕਿ ਪਰਿਵਾਰ ਕਹਿੰਦਾ ਹੈ ਕਿ 4 ਘੰਟੇ ਤੱਕ ਕੋਈ ਵੀ ਡਾਕਟਰ ਇਲਾਜ ਲਈ ਨਹੀਂ ਆਇਆ ਇਸ ਕਰਕੇ ਬੱਚੇ ਦੀ ਮੌਤ ਹੋ ਗਈ ਹੈ ਤੇ ਉਧਰੋਂ ਜਦੋਂ ਇਸ ਸਬੰਧ ਵਿੱਚ ਐਸਐਮਓ ਤੋਂ ਪੁੱਛਿਆ ਗਿਆ ਉਹਨਾਂ ਨੇ ਕਿਹਾ ਕਿ ਬੱਚਾ ਤਾਂ ਪਹਿਲਾਂ ਹੀ ਮਰ ਚੁੱਕਾ ਹੈ ਸੋ ਸਿਵਲ ਹਸਪਤਾਲ ਗੁਰਦਾਸਪੁਰ ਦਾ ਮਾਮਲਾ ਦੱਸਿਆ ਜਾ ਰਿਹਾ ਹੈ ਕਿ ਨਵਜਾਤ ਬੱਚੇ ਦੀ ਮੌਤ ਹੋਣ ਤੇ ਬਵਾਲ ਹੋ ਗਿਆ ਹੈ ਜਿਤੇ ਬੱਚੇ ਦੇ ਪਰਿਵਾਰਕ ਮੈਂਬਰਾਂ ਨੇ ਡਾਕਟਰ ਤੇ ਲਾਪਰਵਾਹੀ ਦੇ ਦੋਸ਼ ਲਾਏ ਨੇ ਪਰਿਵਾਰਕ ਮੈਂਬਰਾਂ ਨੇ ਜਾਣਕਾਰੀ ਦਿੱਤੀ ਹੈ ਕਾਜਲ ਸਿਵਲ ਹਸਪਤਾਲ ਗੁਰਦਾਸਪੁਰ ਦੇ ਵਿੱਚ ਦਾਖਲ ਸੀ ਵੱਡੇ ਆਪਰੇਸ਼ਨ ਨਾਲ ਉਸਨੇ ਲੜਕੇ ਨੂੰ ਜਨਮ ਦਿੱਤਾ ਹੈ ਬੱਚੇ ਨੂੰ ਰਾਤੀ ਸਮੱਸਿਆ ਆਈ ਅਤੇ ਅਸੀਂ 3 ਘੰਟੇ ਡਾਕਟਰ ਨੂੰ ਲੱਭਦੇ ਰਹੇ ਪਰ ਡਾਕਟਰ ਮਿਲਿਆ ਹੀ ਨਹੀਂ ਜਿਸ ਕਰਕੇ ਬੱਚੇ ਦੀ ਮੌਤ ਹੋ ਗਈ। ਉਹ ਤੇ ਐਸਐਮਓ ਗੁਰਦਾਸਪੁਰ ਡਾਕਟਰ ਅਰਵਿੰਦ ਮਹਾਜਨ ਨੇ ਕਿਹਾ ਬੱਚਾ ਪਹਿਲਾਂ ਹੀ ਮ੍ਰਿਤਕ ਸੀ। ਪਰਵਾਰ ਨੇ ਇਸ ਦੀ ਸ਼ਿਕਾਇਤ ਪੁਲਿਸ ਨੂੰ ਕੀਤੀ ਅਤੇ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਗੁਰਦਾਸਪੁਰ ਤੋਂ ਲੱਖੀ ਦੀ ਰਿਪੋਰਟ ਲੁਧਿਆਣਾ ਨਾਲ। ਜੀ ਸਰ ਮੇਰਾ ਨਾਮ ਰਚਨਾ ਵਾ। ਮੇਰੀ ਸਿਸਟਰ ਇੱਥੇ ਦਾਖਲ ਵੱਡੇ ਪ੍ਰੈਸ਼ਨ ਦੇ ਨਾਲ ਉਹਦੇ ਘਰ ਬੇਟਾ ਹੋਇਆ। 5 ਦਿਨ ਹੋ ਗਿਆ ਛੁੱਟੀ ਮਿਲਨੀ ਸੀ ਤੇ ਮੇਰੀ ਮੰਮਾ ਹੀ ਇਨਾਂ ਦੇ ਲਾਗੇ ਤੇ ਬੇਟੇ ਦੀ ਲਾਪਰਵਾਹੀ ਦੇ ਨਾਲ ਬੇਟਾ ਖਤਮ ਹੋ ਗਿਆ ਡਾਕਟਰਾਂ ਦੀ ਦੇ ਤੇ ਡਾਕਟਰਾਂ ਨੇ ਨਕੀਰ ਨਹੀਂ ਕੀਤੀ 3 ਵਜੇ ਨੂੰ ਬੇਟੇ ਨੂੰ ਦੁੱਧ ਪਿਆਇਆ ਹੋਇਆ ਸੀ ਤੇ ਉਸ ਤੋਂ ਬਾਅਦ ਜਹਾ ਮਿੰਟਾਂ ਬਾਅਦ ਮੇਰੀ ਮੰਮਾ ਨੇ ਠਾਲ ਲਿਆ ਤੇ ਬੇਟਾ ਉੱਠਿਆ ਨਹੀਂ ਆ ਤੇ ਉਸ ਤੋਂ ਬਾਅਦ ਡਾਕਟਰਾਂ ਨੂੰ ਮੇਰੀ ਮੰਮਾ ਲੱਭਣ ਦੇ ਤੇ ਕੋਈ ਕੋਈ ਨਰਸ ਸਾਨੂੰ 6:30 ਹੋ ਗਏ ਕੋਈ ਨਹੀਂ ਸਾਨੂੰ ਕੋਈ ਡਾਕਟਰ ਨੇ ਕੋਈ ਸਤਾਪ ਨਹੀਂ ਲੱਭਾ ਤੇ ਇਸ ਕਰਕੇ ਸਾਡਾ ਬੇਟਾ ਪੂਰਾ ਹੋ ਗਿਆ ਸਾਨੂੰ ਇਨਸਾਫ ਦਿੱਤਾ ਜਾਵੇ ਸਾਨੂੰ ਸਾਡੇ 6 ਵਜੇ ਮਿਲੇ ਹੀ ਡਾਕਟਰ ਜੋ ਇਹ ਸਾਡੇ 3:30 ਤੋਂ ਲੱਭਣ ਲੱਗੇ ਬੱਚਾ ਦਾਖਲੀ ਇੱਥੇ ਕਿ ਜੇ ਬੱਚਾ ਸਾਡਾ ਬਿਲਕੁਲ ਸਹੀ ਇੱਕ ਦਿਨ ਦਾਖਲ ਹੋ ਗਈ ਸੀ ਉਸ ਤੋਂ ਬਾਅਦ ਉਹਨਾਂ ਨੇ ਹਾਂਜੀ ਮਦਰ ਜੇ ਦਾਖਲ ਮੇਰੀ ਪ੍ਰੋਬਲਮ ਬੱਚੇ ਨੂੰ ਆਈ ਬਾਅਦ ਵਿੱਚ ਬੱਚੇ ਨੂੰ ਕੋਈ ਪ੍ਰੋਬਲਮ ਨਹੀਂ ਸੀ ਸਾਰੇ ਬਸ ਇਹੀ ਦੁੱਧ ਪਿਆ ਤੇ ਉਸ ਤੋਂ ਬਾਅਦ ਇਹ ਨੂੰ ਸਵਾਲ ਦਿੱਤਾ ਉਸ ਤੋਂ ਬਾਅਦ ਉੱਠਿਆ ਹੀ ਨਹੀਂ ਆ ਉਸ ਤੋਂ ਬਾਅਦ ਇਹ ਸਟਾਪ ਲੱਭਣ ਦਾ ਤੇ ਛੇ ਨੇ ਵੀ ਕਿਤੇ ਸਟਾਪ ਜੀ ਲੱਭ ਨਹੀਂ ਮਿਲਦੇ ਹਾਂਜੀ ਆ ਬੰਤੀ ਲੱਭ ਨਹੀਂ ਮਿਲਦਾ ਸਟਾਪ ਕਹਿੰਦੇ ਸਟਾਪ ਕਹਿੰਦੇ ਵੀ ਇੱਥੇ ਹੀ ਹੁੰਨੇ ਆ ਸਾਰਾ ਹੀ ਪਰ ਕੋਈ ਉਸ ਟਾਈਮ ਕੋਈ ਸਟਾਪ ਨਹੀਂ ਤੁਹਾਨੂੰ ਕੋਈ ਨਹੀਂ ਮਿਲਿਆ ਸਾਨੂੰ ਕੋਈ ਨਹੀਂ ਮਿਲਿਆ ਸਾਡੀ 6 ਵਜੇ ਤੋਂ ਕਰ ਨਹੀਂ ਮੰਗ ਕਰਦੇ ਆ ਸਾਨੂੰ ਨੇ ਸਾਬ ਦਿੱਤਾ ਜਾਏ ਮੇਰੀ ਭੈਣ ਨੂੰਰਾ ਬੇਟਾ ਕੱਲਾ ਕੱਲਾ ਹੈ ਉਹ ਡਿਪਰੈਸ਼ਨ ਦੇ ਨਾਲ ਹੋਇਆ ਹੀ ਅਈ ਮੈਂ ਮਨਜੀਤ ਕੋਰ ਅੰਬਰਸਰ ਤੇ ਰਹਿਣ ਵਾਲੀ ਆ ਰਾਤ ਕੀ ਗੱਲਬਾਤ ਹੈ ਸਿੱਤੇ ਰਾਤ ਬੱਚਾ ਇਹਨਾਂ ਦਾ ਠੀਕ ਠਾਕ ਹੀ 3 ਵਜੇ ਤੋਂ ਬੱਚਾ ਮੜਕੇ ਇਹਨਾਂ ਦਾ ਬਿਮਾਰ ਹੋਇਆ ਏ ਦੀਦੀ ਗਈ ਆ ਵਾਜਾ ਮਾਰਨ ਗਈ ਆ ਉਹਨਾਂ ਨੇ ਕਿ ਕੋਈ ਨਹੀਂ ਆ ਦਿਖਿਆ ਇਹਨਾਂ ਨੂੰ ਜੇ ਡਾਕਟਰ ਆਇਆ ਵਾ ਤੇ ਉਹ ਵੀ ਉਹਨਾਂ ਨੂੰ ਨਹੀਂ ਇਹਨਾਂ ਦੀ ਗੱਲਬਾਤ ਸੁਣੀ ਵੀ ਨਰਸੇ ਕਨੇ ਕਿ ਆ ਵਾ ਪੀ ਇਹਨਾਂ ਨੇ ਗੱਲ ਘੁੱਟ ਕੇ ਬੱਚਾ ਮਾਰ ਦਿੱਤਾ ਵਾ ਇਤਰਾ ਕੋਈ ਮਾਂ ਮਾਰ ਨਹੀਂ ਸਕਦੀ ਬੱਚਿਆਂ ਨੂੰ ਆਪਾਂ ਪਾਲੀਦਾ ਵਾ ਇਹਨਾਂ ਨੂੰ ਜੰਮੀਦਾ ਇਤਰਾ ਬੱਚਿਆਂ ਨੂੰ ਥੋੜਾ ਮਾਰ ਸਕੀਦਾ ਵਾ ਤੇ ਗਲਤ ਕਰ ਲੈ ਇਹਨਾਂ ਵਾਸਤੇ ਇਹਨਾਂ ਨੇ ਇਦਾਂ ਕਿਉਂ ਕਿਆ ਵਾ ਨਹੀਂ ਬੱਚਾ ਸਹੀ ਸਲਾਮਤੀ ਆਈ ਆਪ ਖੋਦ ਖਡਾਉਂਦੇ ਰਹੇ ਬੱਚਾ ਇੱਥੇ ਲੱਗ ਗਏ ਸਾਡੇ ਰਹਿੰਦੇ ਰਹੇ ਹਾਂਜੀ ਥੋੜੀ ਇਹ ਕਿੰਦ ਬੋਲ ਨਹੀਂ ਲਿਓ ਇਹਨਾ ਮੜ ਮੜੇ ਤੇ ਕਿੰਦੇ ਵੀ ਜਲ ਸਰਦੀ ਲੱਗ ਗਈ ਹੁੰਦੀ ਆ ਤੇ ਚਲੋ ਵਕਾ ਕੇ ਬਾਜ਼ ਮਾਰ ਕੇ ਡਾਕਟਰਾਂ ਨੂੰ ਵਖਾਉਨੇ ਕਿਹਨੇਵਾਜ਼ ਹੀ ਨਹੀਂ ਦਿੱਤੀ ਗਾੜੇ ਕੋ ਨਰਸ ਕਾਰੀਆਂ ਬੋਲੀ ਵੀ ਤੂੰ ਗਲ ਘੁੱਟ ਕੇ ਮਾਰ ਦਿੱਤਾ ਬੱਚੇ ਦੀ ਮਾਂ ਕਿਤਰਾ ਰੋਣ ਲਈ ਹੈ ਕਿ ਇਹਨੂੰ ਬੱਚੇ ਦੀ ਮਾਂ ਦਾ ਦੁੱਖ ਤਰੀਨਾ ਆਇਆ ਵੀ ਸਿਰੇ ਮੇਰੇ ਕੋਲ ਕੋਈ ਪੇਸ਼ੈਂਟ ਦੇ ਟੈਂਡ ਆਇਆ ਸੀ ਕਿ ਉਹਨਾਂ ਦੇ ਕਿ ਬੱਚੇ ਦੀ ਕੋਈ ਰਾਤ ਦੇ ਡੈਥ ਹੋ ਗਈ ਹੈ ਉਹ ਸਿਰਜ ਨੂੰ ਪਤਾ ਕੀਤਾ ਕਿ ਉਹ ਰਾਤੀ ਉਹਨਾਂ ਦੇ ਚਾਰ ਦਿਨ ਪਹਿਲਾਂ ਉਸ ਪੇਸ਼ੈਂਟ ਦਾ ਸਿਰਜ ਹੋਇਆ ਸੀਗਾ ਉਹਨਾਂ ਇੱਕ ਬਿਗਰ ਜਰਮ ਹੁੰਦਾ ਸੀਗਾ ਬੱਚਾ ਬਿਲਕੁਲ ਠੀਕ ਸੀਗਾ ਤੇ ਬੱਚਾ ਆਪਣੇ ਉਸ ਦਿਨ ਘਰ ਚਲਾ ਗਿਆ ਸੀ ਤੇ ਆਪਣੇ ਪੇਰੈਂਟਸ ਕੋ ਚਲਾ ਗਿਆ ਸੀਗਾ ਰਾਤੀ ਰਾਤੀ ਆਪਣੇ ਉਹਨਾਂ ਨਾਨੀ ਜੋ ਦੱਸ ਰਿਹਾ ਕਿ ਮੈਂ ਉਹਨਾਂ ਨੂੰ ਫੀਡ ਨਾ ਨਹੀਂ ਕਿ ਮੈਂ ਫੀਡ ਦਿੱਤੀ ਹੈ ਉਸ ਤੋਂ ਬਾਅਦ ਬੱਚਾ ਮਰਹੋਸ਼ ਨਹੀਂ ਆਇਆ ਤੇ ਫੀਡ ਦੇਣ ਤੋਂ ਬਾਅਦ ਮੈਂ ਦਰ ਗਈ ਤੇ ਵਾਰਡ ਵਿੱਚ ਉੱਥੇ ਕੇ ਡਾਕਟਰਸ ਨਹੀਂ ਮਿਲੇ ਇਹ ਫਿਰ ਪਤਾ ਕੀਤਾ ਸਾਰਾ ਕਿ ਉਹ ਡਾਕਟਰ ਦਾ ਸੇਕ ਡਾਕਟਰ ਸੀ ਸਾਰੀ ਰਾਤ ਡਿਊਟੀ ਸੀਗੇ ਉੱਥੇ ਪੇਸ਼ੈਂਟ ਸਾਡੇ ਕਾਫੀ ਐਡਮਿਟ ਰਹਿੰਦੇ ਆ ਤੇ ਡਾਕਟਰ ਸਟਾਫ ਐਂਡ ਈਵਨ ਨਰਸਿੰਗ ਸਟੂਡੈਂਟਸ ਵੀ ਉੱਥੇ ਅੰਦਰ ਆਉਂਦੇ ਸਾਰੇ ਡਾਕਟਰ ਇਹ ਕਹਿੰਦੇ ਕਿ ਸਾਢੇ 6 ਵਜੇ ਕੋਈ ਆਪਣੀ ਨਾਨੀ ਬੱਚੇ ਲੈ ਕੇ ਆਈ ਸੀ ਜੋ ਕਿ ਉਸ ਟਾਈਮ ਬਰੌਡ ਡੈੱਡ ਸੀਗੀ ਤੇ ਉਹ ਹੁਣ ਕਲੇਮ ਉਹ ਕਹ ਰਿਹਾ ਕਿ ਸੱਸੀ ਪਹਿਲਾਂ ਗਏ ਸੀ ਹਸਪੀਟਲ ਗਏ ਦੋ ਤਿੰਨ ਨੂੰ ਗਏ ਐ ਪਰ ਨਹੀਂ ਮਿਲੇ ਪਰ ਡਾਕਟਰ ਦਾ ਸਟਾਫ ਸਾਰਾ ਕਹ ਰਿਹਾ ਕਿ ਅਸੀਂ ਰਾਤ ਸਿਰ ਤੇ ਬੈਠੇ ਰਹੇ ਸੀਗੇ ਉਸੇ ਸਾਢੇ 6 ਵਜੇ 6 ਸਾਢੇ 6 ਦੇ ਕਰੀਬ ਲੈ ਕੇ ਆਈ ਸੀ ਜੋ ਬੱਚ ਉਹ ਸੀ ਸੀਡੀ ਚੱਕੀਤੀ ਵਾਸਤੇ ਹਾਲ ਤੱਕ ਉਹ ਇਕਵਰੀਓ ਪੰਜ ਕੋ ਜੇ ਇੱਕ ਬੱਚੇ ਨੂੰ ਬੜੇ ਰਾਵਨ ਲੈ ਕੋ ਫਰੀ ਸੀ ਉੱਥੇ ਇਕਵਰੀ ਦਿਖਣ ਆਈ ਸੀ ਉਸ ਤੋਂ ਬਾਅਦ ਦੁਬਾਰਾ ਉਹ ਜਿਵੇਂ ਨਰਿਤ ਦੁਬਾਰਾ ਨਹੀਂ ਆਈ ਤੁਨ ਹੁੰਦੇ ਬੱਚੇ